ਹੁਣ ਤੁਸੀਂ ਆਸਟ੍ਰੇਲੀਆ ਦੀ ਵੀ ਗੱਲ ਲੈ ਲਓ।
ਬਿਲਕੁਲ।
ਮੈਂ ਤੁਹਾਨੂੰ ਮੈਲਬਰਨ ਦੀ ਚਰਚਾ ਕਰ ਦਿੰਦਾ।
ਹੂੰ ਹੂੰ
ਮੈਲਬਰਨ ਦੇ ਵਿੱਚ ਸਾਡੇ ਬੰਦੇ ਵੱਜਦੇ ਫਿਰਦੇ ਇੱਕ ਦੂਏ 'ਚ, ਲੇਕਿਨ ਤੁਸੀਂ ਦੇਖੋ ਪੋਲੀਟੀਕਲ ਸ਼ੇਅਰ ਉਹਨਾਂ ਦਾ ਉਹ ਨਿਲ ਆ, ਹੈ ਹੀ ਨਹੀਂ ਕਿਤੇ ਵੀ, ਵਿਚਾਰੇ ਲੱਭਿਆ ਨਹੀਂ ਲੱਭਦੇ।
ਜੀ ਹੂੰ ਹੂੰ ਜੀ
ਜਦੋਂ ਕਿ ਉਹਨਾਂ ਦੀ ਰੇਸ਼ੋ ਦੇ ਹਿਸਾਬ ਨਾਲ, ਉਹਨਾਂ ਦੇ ਨੰਬਰਸ ਦੇ ਹਿਸਾਬ ਨਾਲ, ਉਹਨਾਂ ਦੀ ਗਿਣਤੀ ਦੇ ਹਿਸਾਬ ਨਾਲ ਤਾਂ ਉਹਨਾਂ ਦਾ ਰਾਜਨੀਤਿਕ ਹਿੱਸੇਦਾਰੀ ਉਹਨਾਂ ਦੀ ਕਿਤੇ ਵੱਧ ਹੋਣੀ ਚਾਹੀਦੀ ਸੀ।
ਬਿਲਕੁਲ
ਐਡੀਲੇਡ ਦੇ ਵਿੱਚ ਸਾਡੀ ਰਾਜਨੀਤਿਕ ਹਿੱਸੇਦਾਰੀ ਕਿਤੇ ਵੱਧ ਹੋਣੀ ਚਾਹੀਦੀ ਸੀ।
ਹੂੰ ਹੂੰ
ਉਹ ਸਾਡਾ ਚੱਕਰ ਪਤਾ ਕੀ ਆ, ਅਸੀਂ ਸਿੰਪਲੀ ਅਸੈਂਬਲੀ 'ਚ ਜਾ ਕੇ ਉੱਥੇ ਫੋਟੋ ਖਿਚਾ ਕੇ ਉਹ ਫੇਸਬੁੱਕ ਤੇ ਪਾ ਦਈਦੀ ਆ ਵੀ ਆਹ ਲਓ ਜੀ, ਮੈਂ ਅਸੈਂਬਲੀ 'ਚ ਜਾ ਕੇ ਸਪੀਕਰ ਦੀ ਕੁਰਸੀ ਤੇ ਬੈਠਾ।
ਜੀ ਜੀ ਹੂੰ ਹੂੰ
ਅੱਛਾ, ਉਹਨਾਂ ਨੂੰ ਵੀ ਪਤਾ ਵੀ ਸਾਡੇ ਨਾਲ ਸੈਲਫੀਆਂ ਖਿਚਾਉਣ ਆਉਂਦੇ ਆ।
ਜੀ
ਮੈਨੂੰ ਯਾਦ ਆ, ਇੱਥੇ ਇੱਕ ਬਹੁਤ ਵੱਡੇ ਗੁਰੂ ਘਰ ਦੇ ਵਿੱਚ ਜਦੋਂ ਮੁਲਕ ਦੀ ਪ੍ਰਧਾਨ ਮੰਤਰੀ ਆਈ, ਮੈਂ ਕਿਹਾ ਜੀ ਬੀਬੀਆਂ ਇੱਕ ਦੂਜੇ ਦੇ ਪੈਰ ਮਿੰਦਦੀਆਂ ਫਿਰਨ ਵੀ ਮੈਂ ਸੈਲਫੀ ਖਿਚਾਉਣੀ ਆ।
ਹਾਂਜੀ ਵੀ ਹਾਂ, ਫੋਟੋ ਖਿਚਾਉਣੀ ਹੈ, ਸੋਸ਼ਲ ਮੀਡੀਆ ਤੇ ਲਾਈਕਸ
ਪਿੱਛੇ ਮਾਸੀ ਦੀ ਕੁੜੀ ਨੂੰ ਜਾ ਕੇ ਉਹਨੂੰ ਉਹਨੂੰ ਸਾੜੂੰਗੀ ਵੀ ਆਹ ਦੇਖ ਲਾ ਵੀ ਮੇਰੀ ਪ੍ਰਧਾਨ ਮੰਤਰੀ ਨਾਲ ਫੋਟੋ ਆ।
ਹਮ। ਪ੍ਰਾਈਮ ਮਿਨਿਸਟਰ ਨਾਲ ਇੰਡੀਆ ਭੇਜਾਂਗੇ ਆਪਾਂ।
ਆਪਾਂ ਉਹਨਾਂ ਤੋਂ ਮੰਗਦੇ ਕੀ ਆ, ਇਹ ਬਹੁਤ ਮਾਇਨੇ ਰੱਖਦਾ ਜੀ।
ਹਮ।
ਸੋ ਸਾਡਾ ਮੈਮੋਰੰਡਮ ਕੀ ਆ, ਸਾਡੀ ਸਾਡੇ ਮੰਗਾਂ ਦੀ ਸੂਚੀ ਜਿਹੜੀ ਆ, ਉਹ ਮੈਂ ਕਹਿੰਦਾ ਹਰ ਵੇਲੇ ਰੈਡੀ ਚਾਹੀਦੀ ਜੀ।
ਹੂੰ
ਹੁਣ ਡਾਕਟਰ ਪਰਨੀਤ ਪਰਮਾਰ ਉੱਥੇ ਖੜੇ ਸੀਗੇ, ਜਿਹੜੇ ਐਮਪੀ ਐਮਪੀ ਇਸ ਵੇਲੇ ਐਕਟ ਪਾਰਟੀ ਵੱਲੋਂ, ਤੁਸੀਂ ਉਹਨਾਂ ਨੂੰ ਮੈਮੋਰੰਡਮ ਦਿਓ, ਅਗਲੀ ਜਾ ਕੇ ਆਪਣੀ ਪਾਰਟੀ ਦੇ ਪ੍ਰੈਜ਼ੀਡੈਂਟ ਨੂੰ ਦਵੇ ਵੀ ਆਹ ਦੇਖੋ ਜੀ, ਮੈਂ ਐਮਪੀ ਆ ਆਪਣੇ ਇਲਾਕੇ ਦੀ ਤੇ ਮੈਂ ਉੱਥੇ ਬਈ ਇੱਕ ਕਮਿਊਨਿਟੀ ਮੈਂਬਰ ਉੱਥੇ ਗਈ ਸੀ ਤੇ ਉੱਥੇ ਲੋਕਾਂ ਦੇ ਜਿਹੜਾ ਗੁੱਸਾ ਸੀ, ਉਹ ਅਗਰੈਸ਼ਨ ਬਹੁਤ ਜ਼ਿਆਦਾ ਸੀ, ਉਹਨਾਂ ਨੇ ਲਿਖ ਕੇ ਆ ਮੰਗਾਂ ਦਿੱਤੀਆਂ।
ਹਮ। ਹੂੰ ਹੂੰ ਜੀ
ਮੈਂ ਕਹਿੰਦਾ ਪੰਜਾਂ ਵਿੱਚੋਂ ਅਗਲਾ ਇੱਕ, ਦੋ, ਤਿੰਨ ਕਿਸੇ ਮੰਗ ਦੇ ਉੱਤੇ ਵਿਚਾਰ ਅਧੀਨ ਮਾਮਲਾ ਲਿਆਊਗਾ ਹੀ।
ਕਿਸੇ ਤੇ। ਬਿਲਕੁਲ ਹਾਂਜੀ।
ਸੋ ਇਹ ਇੱਕ ਕਮੀ ਹੈਗੀ ਆ ਜੀ ਆਪਣੇ 'ਚ ਵੀ।
ਹੂੰ ਹੂੰ। ਪਹਿਲਾਂ ਅਸੀਂ ਆਪਣੀਆਂ ਕਮੀਆਂ।
ਪੜ੍ਹਾਈ ਲਿਖਾਈ ਦੀ ਕਮੀ ਨਹੀਂ ਹੈਗੀ, ਪੜ੍ਹੇ ਲਿਖੇ ਬੰਦੇ ਤੁਹਾਡੇ ਵਾਂਗੂ ਬਹੁਤ ਆ, ਹਨਾ?
ਹੂੰ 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 ਹੂੰ, ਹੂੰ।
ਪਰ ਇਹ ਆ ਵੀ ਉਹਨੂੰ ਇਹਨੂੰ how you gonna put it together, ਸਾਰੇ ਬਿਟਸ ਐਂਡ ਪੀਸਸ ਨੂੰ ਇਕੱਠੇ ਕਿੱਦਾਂ ਕਰਨਾ, ਉਹਦੀ ਕਮੀ ਹੈਗੀ ਆ ਕਿਤੇ ਨਾ
ਹੂੰ ਬਿਲਕੁਲ, ਉਹ ਚੀਜ਼, ਉਹ ਕਮੀ ਨੂੰ ਦੂਰ ਕਰਨਾ ਸਾਡਾ ਫਰਜ਼ ਬਣਦਾ ਹੈ। ਪਹਿਲਾਂ ਅਸੀਂ ਉਸ ਕਮੀ ਨੂੰ ਪੂਰ ਕਰੀਏ।
ਜੀ।
ਪ੍ਰਿਤੀਪਾਲ ਜੀ ਕਹਿੰਦੇ ਕਿ our community always highlight the problem, However, so we struggle the present solution.
Yeah. ਹਾਂਜੀ।